ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸੰਗਤ ਵਡਭਾਗੇ ਹੋ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰੀ, ਸਤਿਗੁਰੂ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਆਓ ਕੁਝ ਕੁ ਸਮੇਂ ਲਈ ਸਤਿਗੁਰੂ ਜੀ ਦੀ ਬਾਣੀ ਆਪਾਂ ਸਰਵਣ ਕਰਕੇ ਤੇ ਵਿਚਾਰ ਕਰਕੇ ਲਾਹਾ ਜੋ ਪ੍ਰਾਪਤ ਕਰੀਏ। ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਕਹਿਣ ਲੱਗੇ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਦੇਖੋ ਸਤਿਗੁਰੂ ਜੀ ਕਿਸ ਤਰ੍ਹਾਂ ਸਾਨੂੰ ਸਮਝਾ ਰਹੇ ਨੇ ਕਿ ਜਲ ਕੀ ਭੀਤ, ਇਹ ਜਿਹੜੀ ਦੀਵਾਰ ਕਾਹਦੀ ਆ? ਪਾਣੀ ਦੀ। ਪਾਣੀ ਦੀ ਦੀਵਾਰ ਆ ਤੇ ਉਹਨੂੰ ਖੜਾ ਸਹਾਰਾ ਕਿਹਨੇ ਦਿੱਤਾ? ਸਵਾਸਾਂ ਨੇ। ਜਲ ਕੀ ਭੀਤ ਪਵਨ ਕਾ ਥੰਬਾ, ਹਵਾ ਜਿਹੜਾ ਸਵਾਸ ਆ ਸਾਡੇ, ਪਾਣੀ ਦੀ ਇਹ ਦੀਵਾਰ ਆ ਤੇ ਸਵਾਸਾਂ ਦਾ ਉਹਨੂੰ ਸਹਾਰਾ ਦਿੱਤਾ ਹੈ, ਉਹਨੂੰ ਥੰਮਾ ਦਿੱਤਾ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਮਾਤਾ ਦਾ ਰਕਤ ਤੇ ਪਿਤਾ ਦੀ ਬੂੰਦ ਦਾ ਗਾਰਾ ਲਗਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਹੱਡੀਆਂ ਮਾਸ ਤੇ ਨਾੜੀਆਂ ਦਾ ਇਹ ਪਿੰਜਰ ਬਣਾ ਕੇ ਤੇ ਵਿੱਚ ਜੀਵ ਆਤਮਾ ਪੰਛੀ ਦੀ ਤਰ੍ਹਾਂ ਬਿਠਾ ਦਿੱਤੀ, ਪੰਛੀ ਦੀ ਤਰ੍ਹਾਂ ਜੀਵ ਆਤਮਾ ਵਿੱਚ ਬਿਠਾ ਦਿੱਤੀ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਪ੍ਰਾਨੀ ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਜੀ ਰਹਾਉ ਵਾਲੇ ਬੰਦ 'ਚ ਸਾਨੂੰ ਸਮਝਾ ਰਹੇ ਨੇ, ਕਹਿਣ ਲੱਗੇ ਵੀ ਪਾਣੀ ਦੀ ਦੀਵਾਰ ਬਣਾ ਕੇ ਸਵਾਸਾਂ ਦਾ, ਹਵਾ ਦਾ ਉਹਨੂੰ ਥੰਮ੍ਹਾ ਦਿੱਤਾ ਏ ਤੇ ਇਹ ਜਿਹੜਾ ਸਰੀਰ ਰੂਪੀ ਬ੍ਰਿਖ ਆ, ਇਹਦੇ ਉੱਤੇ ਇੱਕ ਪੰਛੀ ਆਤਮਾ ਰੂਪੀ ਬਿਠਾ ਦਿੱਤੀ ਤੇ ਇਹਦੇ ਵਿੱਚ ਨਾ ਕੁਝ ਮੇਰਾ ਏ ਤੇ ਨਾ ਤੇਰਾ, ਪਤਾ ਨਹੀਂ ਕਦੋਂ ਉੱਡ ਜਾਵੇ, ਕਦੋਂ ਇਹ ਪੰਛੀ ਜਿਹੜਾ ਉੱਡ ਜਾਵੇ ਤੇ ਇਹ ਸਰੀਰ ਮਿੱਟੀ ਦੀ ਢੇਰੀ ਰਹਿ ਜਾਵੇ। ਸਮਝਾਉਣਾ ਕਰ ਰਹੇ ਨੇ। ਪ੍ਰਾਣੀ ਕਿਆ ਮੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ, ਜਿੱਦਾਂ ਰੁੱਖ ਤੇ ਪੰਛੀ ਬੈਠਾ ਏ, ਇਸ ਤਰ੍ਹਾਂ ਹੀ ਜੀਵ ਆਤਮਾ ਬੈਠੀ ਏ, ਇਹਦੇ ਵਿੱਚ ਕੋਈ ਮਾਣ ਵਾਲੀ ਗੱਲ ਨਹੀਂ, ਪਤਾ ਨਹੀਂ ਕਦੋਂ ਉੱਡ ਜਾਵੇ। ਤੇ ਤੂੰ ਉਹਦਾ ਨਾਮ ਜਪਣਾ ਕਰ। ਜਿਸ ਕਾਰਜ ਲਈ ਤੈਨੂੰ ਇਹ ਮਨੁੱਖਾ ਜਨਮ ਮਿਲਿਆ, ਤੂੰ ਸੇਵਾ ਸਿਮਰਨ ਕਰ, ਮਨੁੱਖਤਾ ਦੀ ਸੇਵਾ ਕਰ, ਸਿਮਰਨ ਕਰ, ਉਹਨੂੰ ਚੇਤੇ ਕਰ, ਉਹਨੂੰ ਚੇਤੇ ਕਰਦੇ ਹੋਏ, ਕਾਰ ਵਿਹਾਰ ਕਰਦੇ ਹੋਏ, ਉਹਨੂੰ ਚੇਤੇ ਕਰਦੇ ਹੋਏ ਜੀਵਨ ਬਤੀਤ ਕਰ। ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਮਾ। ਕਹਿਣ ਲੱਗੇ, ਤੂੰ ਡੂੰਘੀਆਂ ਡੂੰਘੀਆਂ ਨੀਵਾਂ ਪੁੱਟ ਕੇ ਵਧੀਆ ਵਧੀਆ ਮਕਾਨ ਮਹਿਲ ਬਣਾਉਣਾ ਏ ਤੇ ਤੇਰੀ ਜਗ੍ਹਾ ਸਿਰਫ 3.5 ਹੱਥ ਆ। ਜਿਹੜਾ ਇੱਥੋਂ ਲੈ ਕੇ ਤੇ ਇੰਨਾ ਜਿਹੜਾ ਸਾਡਾ ਹੱਥ ਵਾ ਨਾ, ਇਹ 3.5 ਹੱਥ ਸਾਡੇ ਸਰੀਰ ਦੀ ਲੰਬਾਈ ਹੁੰਦੀ ਆ ਹਰੇਕ ਦੀ। ਜੇ ਕੋਈ ਬੰਦਾ ਲੰਬਾ ਏ ਤੇ ਉਹਦੀ ਆਹ ਚੀਜ਼ ਦੀ ਲੰਬਾਈ ਵੀ ਵੱਧ ਜਾਂਦੀ, ਇਹ 3.5 ਹੱਥ ਹੁੰਦਾ ਏ। ਤੇ ਕਹਿਣ ਲੱਗੇ, ਤੈਨੂੰ 3.5 ਹੱਥ ਜਗ੍ਹਾ ਚਾਹੀਦੀ ਐ ਤੇ ਤੂੰ ਇੰਨੀ ਭੱਜ ਦੌੜ ਚ ਪਿਆ, ਤੂੰ ਉਹਨੂੰ ਚੇਤੇ ਕਰ, ਉਹਦਾ ਨਾਮ ਜਪ, ਸਿਰਫ ਇੰਨੀ ਕੁ ਜਗ੍ਹਾ ਤੇਰੇ ਕੰਮ ਆਉਣੀ ਐ। ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਮਾ। ਬਾਂਕੇ ਬਾਲ ਪੱਗ ਸਿਰ ਢੇਰੀ, ਇਹ ਤਨ ਹੋਏਗਾ ਭਸਮ ਕੀ ਢੇਰੀ। ਕਹਿਣ ਲੱਗੇ, ਸੋਹਣੇ ਸੋਹਣੇ ਸਵਾਰ ਕੇ ਤੂੰ ਵਾਲ ਪੱਗ ਬੰਨ੍ਹਦਾ ਏਂ, ਤੇ ਪਰ ਹੋਣਾ ਕੀ ਆ, ਇਹ ਜਿਹੜਾ ਸਰੀਰ ਮਿੱਟੀ ਦੀ ਢੇਰੀ, ਸੁਆਹ ਦੀ ਢੇਰੀ ਹੋ ਜਾਣਾ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਕਹਿਣ ਲੱਗੇ, ਉੱਚੇ ਮੰਦਰ ਸੋਹਣੇ ਸੋਹਣੇ ਤੂੰ ਮਹਿਲ ਬਣਾ ਕੇ ਸੁੰਦਰ ਨਾਰੀ ਦਾ ਤੂੰ ਮਾਣ ਕਰਦਾ ਏਂ, ਪਰ ਉਹਨੂੰ ਚੇਤੇ ਨਹੀਂ ਕੀਤਾ, ਤੂੰ ਰੱਬ ਦਾ ਨਾਮ ਨਹੀਂ ਜਪਿਆ, ਤੇ ਇਹ ਜਿਹੜੀ ਮਨੁੱਖਤਾ ਦੀ ਜਿਹੜੀ ਬਾਜੀ ਆ, ਤੂੰ ਇਹ ਜੀਵਨ ਦੀ ਬਾਜੀ ਤੂੰ ਹਾਰ ਜਾਏਗਾ, ਤੂੰ ਇਹ ਬਾਜੀ ਹਾਰ ਜਾਏਗਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਉੱਛਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਭਗਤ ਰਵਿਦਾਸ ਜੀ ਮਹਾਰਾਜ ਸਾਨੂੰ ਜੀਵਾਂ ਨੂੰ ਸਮਝਾਉਣਾ ਕਰ ਰਹੇ ਨੇ। ਕਹਿਣ ਲੱਗੇ, ਮੇਰੀ ਨਾ ਜਾਤ ਚੰਗੀ ਨਾ ਪਾਤ ਚੰਗੀ, ਪਰ ਮੈਂ ਉਸ ਪਰਮੇਸ਼ਰ ਦੇ ਨਾਮ ਨਾਲ ਜੁੜਿਆ, ਮੈਂ ਉਹਦੇ ਨਾਮ ਨਾਲ ਜੁੜ ਗਿਆ ਤੇ ਹੁਣ ਮੈਨੂੰ ਕੋਈ ਫਿਕਰ ਨਹੀਂ ਆ, ਕਿਉਂਕਿ ਜੇ ਮੈਂ ਉਸ ਨਾਲ ਇੱਕ ਮਿੱਕ ਹੋ ਗਿਆ ਏ ਮੈਂ ਜੀਵਨ ਸਫਲ ਕਰ ਲਿਆ ਏ। ਤੇ ਸਾਨੂੰ ਜੀਵਾਂ ਨੂੰ ਸਮਝਾ ਰਹੇ ਨੇ ਕਿ ਤੁਸੀਂ ਕਾਰ ਵਿਹਾਰ ਕਰਦੇ ਹੋਏ ਉਹਨੂੰ ਚੇਤੇ ਕਰੋ, ਉਹਦਾ ਨਾਮ ਜਪੋ, ਤਾਂ ਜੋ ਆਇਆ ਹੋਇਆ ਜੀਵਨ ਜਿਹੜਾ ਇਹ ਸਫਲਾ ਹੋ ਜਾਏ, ਆਇਆ ਹੋਇਆ ਜੀਵਨ ਜਿਹੜਾ ਸਫਲਾ ਹੋ ਜਾਏ। ਆਪ ਜਿਸ ਕਾਰਜ ਲਈ ਇਹ ਜੀਵਨ ਮਿਲਿਆ ਏ, ਬਾਕੀ ਕਾਰ ਵਿਹਾਰ ਕਰਦੇ ਹੋਏ ਇਹ ਜੋ ਮਨੁੱਖਾ ਜਨਮ ਦਾ ਮੇਨ ਮਨੋਰਥ ਏ, ਮੇਨ ਟਾਰਗੇਟ ਏ, ਉਹ ਵੀ ਤੂੰ ਪੂਰਨ ਕਰ। ਇਸ ਤਰ੍ਹਾਂ ਹੀ ਕਿਤੇ ਭੁੱਲਿਆ ਹੋਇਆ ਹੋਰ ਰਸਤੇ ਪਿਆ ਈ, ਫਿਰ 84 ਦੇ ਗੇੜ ਵਿੱਚ ਪੈ ਜਾਏਗਾ। ਫਿਰ 84 ਲੱਖ ਜੂਨਾਂ ਤੋਂ ਬਾਅਦ ਕਿਤੇ ਕਿਰਪਾ ਹੋਣੀ ਏ। ਇਹ ਬੜੀ ਕਿਰਪਾ ਤੋਂ ਬਾਅਦ ਜਿਹੜਾ ਜੀਵਨ ਮਿਲਿਆ ਏ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸਤਿਗੁਰ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ, ਤਾਂ ਜੋ ਇਹ ਆਇਆ ਹੋਇਆ ਜੀਵਨ ਜਿਹੜਾ ਇਹ ਸਫਲਾ ਹੋ ਜਾਏ, ਕਿਰਪਾ ਹੋ ਜਾਏ, ਮਿਹਰ ਹੋ ਜਾਏ। ਸਤਿਗੁਰ ਜੀ ਦੀ ਬਾਣੀ ਦੇ ਜਾਪ ਕਰਦਿਆਂ, ਵਿਚਾਰਾਂ ਕਰਦਿਆਂ ਅਣਜਾਣ ਬੱਚੇ ਹਾਂ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋਈਆਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ, ਸਤਿਗੁਰ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਬਖਸ਼ਣ ਯੋਗ ਹੈ। ਕਰੋ ਕਿਰਪਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।